ਦਸ ਦਿਨਾਂ ਤੋਂ ਜੁਆਇਨਿੰਗ ਦੀ ਪ੍ਰੈਸ਼ਰ ਪੈ ਰਿਹਾ ਸੀਗਾ ਜੀ ਉਹਨਾਂ ਦੇ ਉੱਪਰ ਕਿ ਤੁਸੀਂ ਵੀ ਆਪ ਜੁਆਇਨ ਕਰੋ, ਬਟ ਇਹਨਾਂ ਦਾ ਮਨ ਜਿਹੜਾ ਸੀਗਾ ਬੀਜੇਪੀ ਜੁਆਇਨ ਕਰਨ ਦਾ ਸੀਗਾ, ਇਸ ਕਰਕੇ ਵਿਜੀਲੈਂਸ ਇਹਨਾਂ ਦੇ ਪਿੱਛੇ ਲੱਗੀ ਸੀ ਤੇ ਜਿੱਦਾਂ ਹੀ ਉਹਨਾਂ ਨੇ ਜੁਆਇਨਿੰਗ ਕੀਤੀ ਹੈਗੀ ਹੈ ਤੇ ਤੁਹਾਡੇ ਸਾਹਮਣੇ ਜੋ ਹੋਇਆ ਹੈਗਾ। ਜੋ ਵੀ ਕਾਰਵਾਈ ਕਰਨੀ ਉਹ ਸਾਡੀ ਹਾਜ਼ਰੀ ਦੇ ਵਿੱਚ ਹੋਵੇ, ਠੀਕ ਹੈ, ਤੇ ਐਦਾਂ ਗੈਰ ਹਾਜ਼ਰੀ ਦੇ ਵਿੱਚ ਕੁਛ ਨਾ ਕੰਮ ਹੋਵੇ। ਇੱਥੇ ਆਏ ਆ, ਬਟ ਦੇਖੋ ਤੁਸੀਂ ਕਿ ਦਰਵਾਜ਼ਾ ਨਹੀਂ ਖੋਲ ਰਹੇ ਵਿਜੀਲੈਂਸ ਡਿਪਾਰਟਮੈਂਟ, ਤੇ ਇਹ ਗਲਤ ਗੱਲ ਹੈ ਇਹਨਾਂ ਦੀ। ਅਸੀਂ ਐਡਵੋਕੇਟ ਹਾਂ ਜੀ, ਸਾਨੂੰ ਹਰ ਤਰ੍ਹਾਂ ਦੀ ਪਰਮਿਸ਼ਨ ਹੈਗੀ, ਅਸੀਂ ਉਹਨਾਂ ਦੇ ਵੱਲੋਂ ਆਥੋਰਾਈਜ਼ ਹਾਂ। ਕੋਈ ਕਾਰਵਾਈ ਜੇ ਕਰਨੀ ਹੈ ਉਸ ਤੋਂ ਪਹਿਲਾਂ ਦੱਸੋ ਤਾਂ ਸਹੀ ਨਾ, ਤੁਸੀਂ ਐਦਾਂ ਕਿਸੇ ਦੇ ਘਰੇ ਆ ਕੇ ਰੇਡ ਮਾਰ ਦਿਓ। ਕਦੇ ਇਹ ਕਿਸੇ ਵੀ ਐਦਾਂ ਦੇ ਸਰਕਾਰੀ ਡਿਪਾਰਟਮੈਂਟ ਤੇ ਨਹੀਂ ਰਹੇ ਹੈ, ਕੋਈ ਨੋਟਿਸ ਨਹੀਂ ਆਇਆ ਜੀ, ਕੋਈ ਕੁਝ ਨਹੀਂ ਆਇਆ ਹੈਗਾ। ਬਿਲਕੁਲ ਸਰ, ਬਿਲਕੁਲ ਸਰ, ਐਦਾਂ ਹੀ ਹੈਗਾ। ਰਾਤੀ ਉਹਨਾਂ ਨੇ ਜੁਆਇਨ ਕੀਤੀ ਹੈ ਬੀਜੇਪੀ ਤੇ ਇਹ ਅਰਲੀ ਮਾਰਨਿੰਗ ਇਹ ਕੰਮ ਹੋ ਗਿਆ ਹੈਗਾ। ਤਾਂ ਅਸੀਂ ਚਾਹੁੰਦੇ ਹੈਗਾ ਕਿ ਵਿਜੀਲੈਂਸ ਨੇ ਜੋ ਵੀ ਕਾਰਵਾਈ ਕਰਨੀ ਉਹ ਸਾਡੀ ਹਾਜ਼ਰੀ ਦੇ ਵਿੱਚ ਹੋਵੇ, ਠੀਕ ਹੈ, ਤੇ ਐਦਾਂ ਗੈਰ ਹਾਜ਼ਰੀ ਦੇ ਵਿੱਚ ਕੁਛ ਨਾ ਕੰਮ ਹੋਵੇ।
ਤਿੰਨ ਘੰਟੇ ਤਾਂ ਪਹਿਲਾਂ ਹੀ ਹੋ ਗਏ ਜੀ ਕਾਰਵਾਈ ਕਰ।
ਬਿਲਕੁਲ ਹੋ ਗਏ ਸਰ, ਹੁਣ ਸਾਨੂੰ ਜਿੱਦਾਂ ਪਤਾ ਲੱਗਿਆ ਅਸੀਂ ਆਏ ਹੈਗੇ।
ਤੁਸੀਂ ਲੀਗਲ ਸੈੱਲ ਦੇ ਅ, ਪ੍ਰਧਾਨ ਹੋ।
ਹਾਂ, ਕਨਵੀਨਰ ਹੈ ਲੀਗਲ ਸੈੱਲ ਦੇ।
ਅ, ਔਰ ਇਹ ਸਾਰੀਆਂ ਚੀਜ਼ਾਂ ਜੇਕਰ ਦੇਖਿਆ ਜਾਣ ਤਾਂ ਕਿਵੇਂ ਇਸ ਨੂੰ, ਕਿਉਂਕਿ ਤਿੰਨੇ ਜਗ੍ਹਾ ਤੇ ਪੈਰਲਲ ਰੇਡ ਹੈ ਔਰ ਇਹ ਇਹ ਵੀ ਕਿਹਾ ਜਾ ਰਿਹਾ ਸੀਗਾ ਵੀ ਜੇਕਰ ਆਮ ਪਾਰਟੀ 'ਚ ਵਾਪਸ ਆਉਂਦੇ ਹੋ ਤਾਂ ਸਾਰਾ ਕੁਝ ਵਾਪਸ ਲੈ ਲਿਆ ਜਾਵੇਗਾ।
ਦੇਖੋ, ਉਹ ਹਲੇ ਅਸੀਂ ਇਹਦੇ ਬਾਰੇ ਕੁਝ ਕਹਿ ਨਹੀਂ ਸਕਦੇ ਹਾਂ ਜ਼ਿਆਦਾ ਵੀ ਕੀ ਕੁਝ ਚੱਲ ਰਿਹਾ ਹੈਗਾ, ਬਟ ਸਾਨੂੰ ਜੋ ਡਿਊਟੀ ਲੱਗੀ ਹੈ ਪਿੱਛੋਂ ਦੀ ਕਿ ਵੀ ਜੋ ਵੀ ਹੋਵੇ ਸਾਡੀ ਐਡਵੋਕੇਟਸ ਦੀ ਹਾਜ਼ਰੀ 'ਚ ਹੋਣਾ ਚਾਹੀਦਾ ਹੈਗਾ। ਅਸੀਂ ਉਸ ਕਰਕੇ ਇੱਥੇ ਆਏ ਹਾਂ, ਬਟ ਦੇਖੋ ਤੁਸੀਂ ਕਿ ਦਰਵਾਜ਼ਾ ਨਹੀਂ ਖੋਲ ਰਹੇ ਵਿਜੀਲੈਂਸ ਡਿਪਾਰਟਮੈਂਟ, ਤੇ ਇਹ ਗਲਤ ਗੱਲ ਹੈ ਇਹਨਾਂ ਦੀ।
ਪਰ ਪਰ ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਬਿਕਰਮ ਮਜੀਠੀਆ ਦੇ ਮਾਮਲੇ ਦੇ ਵਿੱਚ
ਕੋਈ ਲੀਗਲ ਡਾਕੂਮੈਂਟ ਲੈ ਕੇ ਆਏ ਹੋ ਜੀ ਆਪਣੇ ਨਾਲ?
ਅਸੀਂ ਐਡਵੋਕੇਟ ਹਾਂ ਜੀ, ਸਾਨੂੰ ਹਰ ਤਰ੍ਹਾਂ ਦੀ ਪਰਮਿਸ਼ਨ ਹੈਗੀ, ਅਸੀਂ ਉਹਨਾਂ ਦੇ ਵੱਲੋਂ ਆਥੋਰਾਈਜ਼ ਹੈਗੇ।
ਸਰ, ਅੱਗੇ ਤੁਸੀਂ ਕੋਰਟ ਵਗੈਰਾ 'ਚ ਇਸ ਚੀਜ਼ ਲਈ
ਉਹ ਜਾਵਾਂਗੇ, ਬਿਲਕੁਲ ਜਾਵਾਂਗੇ।
ਨੇ, ਪਰ ਆਮ ਆਦਮੀ ਪਾਰਟੀ ਕਹਿੰਦੀ ਬਿਕਰਮ ਮਜੀਠੀਆ ਦੀ ਜਾਂਚ ਇਹਨਾਂ ਵੱਲ ਮੁੜੀ ਸੀ ਤਾਂ ਰਾਤੋਂ ਰਾਤ ਜੁਆਇਨ ਕਰ ਲਈ ਬੀਜੇਪੀ।
ਤੋ ਦੱਸਣ ਨਾ ਜੀ, ਦੱਸਣ ਨਾ ਉਹ ਕੋਈ ਹੈ, ਕੋਈ ਐਫ ਆਰ ਕਰਨ, ਕੋਈ ਕਾਰਵਾਈ ਜੇ ਕਰਨੀ ਹੈ ਉਸ ਤੋਂ ਪਹਿਲਾਂ ਦੱਸੋ ਤਾਂ ਸਹੀ ਨਾ, ਤੁਸੀਂ ਏਦਾਂ ਕਿਸੇ ਦੇ ਘਰੇ ਆ ਕੇ ਰੇਡ ਮਾਰ ਦਿਓ। ਕਦੇ ਇਹ ਕਿਸੇ ਵੀ ਏਦਾਂ ਦੇ ਸਰਕਾਰੀ ਡਿਪਾਰਟਮੈਂਟ ਤੇ ਨਹੀਂ ਰਹੇ ਹੈ। ਵਿਜੀਲੈਂਸ ਡਿਪਾਰਟਮੈਂਟ ਤਾਂ ਹੀ ਕਾਰਵਾਈ ਕਰ ਸਕਦਾ ਨਾ ਜੇ ਕੋਈ ਜੋ ਅਹੁਦੇ ਤੇ ਰਹੇ ਹੋਣ। ਇਹ ਏਦਾਂ ਦਾ ਕੋਈ ਅਹੁਦਾ ਰਿਹਾ ਨਹੀਂ ਇਹਨਾਂ ਦੇ ਕੋਲ।
ਅੱਛਾ, ਕੋਈ ਨੋਟਿਸ ਵਗੈਰਾ ਪਹਿਲਾਂ?
ਕੋਈ ਨੋਟਿਸ ਨਹੀਂ ਆਇਆ ਜੀ, ਕੋਈ ਕੁਝ ਨਹੀਂ ਆਇਆ ਹੈਗਾ।
ਮਤਲਬ ਕਿਸੇ ਤਰੀਕੇ ਦਾ ਕੋਈ ਕਹਿ ਨਹੀਂ ਗਿਆ ਵੀ ਤੁਸੀਂ ਜੁਆਇਨ ਜੁਆਇਨ ਕਰੋ ਕੁਝ
ਨਹੀਂ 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 ਨਹੀਂ, ਕੋਈ ਕੁਝ ਨਹੀਂ ਪਤਾ ਲੱਗਿਆ, ਕੁਝ ਨਹੀਂ। ਉਹ ਤਾਂ ਚੱਲ ਰਿਹਾ ਸੀ, ਪ੍ਰੈਸ਼ਰ ਇਹਨਾਂ ਉੱਪਰ ਚੱਲ ਰਿਹਾ ਸੀਗਾ, ਬਟ ਉਹ ਜੋ ਜੁਆਇਨ ਕਰਨਾ ਚਾਹੁੰਦੇ ਸੀ ਬੀਜੇਪੀ, ਠੀਕ ਹੈ, ਇਸ ਕਰਕੇ ਇਹਨਾਂ ਦੇ ਉੱਪਰ ਪ੍ਰੈਸ਼ਰ ਬਣਾਇਆ ਤੇ ਜਦ ਰਾਤੀ ਜੋ ਹੈ ਇਹ ਕੰਮ ਹੋਇਆ, ਜੁਆਇਨਿੰਗ ਕੀਤੀ ਹੈ ਉਹਨਾਂ ਨੇ, ਤੇ ਉਸ ਤੋਂ ਬਾਅਦ ਇਹ ਸਾਰਾ ਕੰਮ ਹੋ ਗਿਆ।
ਨਹੀਂ, ਰਾਤ ਦੇਰ ਰਾਤ ਅ, ਕਰਨ ਦਾ ਇਹੀ ਪਲਾਨ ਸੀ ਵੀ ਆਮ ਆਦਮੀ ਪਾਰਟੀ ਦਬਾਅ ਪਾ ਰਹੀ ਸੀ ਵੀ ਆਮ ਆਦਮੀ ਪਾਰਟੀ ਜੁਆਇਨ ਕਰੋ।
ਦਸ ਦਿਨਾਂ ਤੋਂ ਜੁਆਇਨਿੰਗ ਦੀ ਪ੍ਰੈਸ਼ਰ ਪੈ ਰਿਹਾ ਸੀਗਾ ਜੀ ਉਹਨਾਂ ਦੇ ਉੱਪਰ ਕਿ ਤੁਸੀਂ ਵੀ ਆਪ ਜੁਆਇਨ ਕਰੋ, ਬਟ ਇਹਨਾਂ ਦਾ ਮਨ ਜਿਹੜਾ ਸੀਗਾ ਬੀਜੇਪੀ ਜੁਆਇਨ ਕਰਨ ਦਾ ਸੀਗਾ, ਇਸ ਕਰਕੇ ਵਿਜੀਲੈਂਸ ਇਹਨਾਂ ਦੇ ਪਿੱਛੇ ਲੱਗੀ ਸੀ ਜੋ ਸਾਨੂੰ ਰਾਤੀ ਪਤਾ ਲੱਗਾ ਹੈਗਾ। ਤੇ ਜਿੱਦਾਂ ਹੀ ਉਹਨਾਂ ਨੇ ਜੁਆਇਨਿੰਗ ਕੀਤੀ ਹੈਗੀ ਹੈ ਤੇ ਤੁਹਾਡੇ ਸਾਹਮਣੇ ਜੋ ਹੋਇਆ ਹੈਗਾ।
ਹੁਣ ਤੁਹਾਡਾ ਅਗਲਾ ਰੁਖ ਕੀ ਰਹੂਗਾ ਜੀ?
ਅਗਲਾ ਰੁਖ ਸਾਡਾ ਜੋ ਹੈ ਜੀ, ਅਸੀਂ ਦੇਖਦੇ ਹੈਗੇ ਹਾਂ, ਦਸ ਪੰਦਰਾਂ ਮਿੰਟ ਵੇਟ ਕਰਾਂਗੇ ਜੀ, ਇੱਥੋਂ ਸਾਨੂੰ ਕੋਈ ਜਵਾਬ ਨਾ ਮਿਲਿਆ ਤਾਂ ਅਸੀਂ ਜੋ ਹਾਈ ਕੋਰਟ ਦਾ ਰੁਖ ਕਰਾਂਗੇ ਜੀ।
ਅੱਛਾ, ਤੁਹਾਨੂੰ ਅੰਦਰੋਂ ਫੋਨ ਆਇਆ ਸੀ ਜਾਂ ਤੁਸੀਂ ਆਪ ਜਦੋਂ?
ਨਹੀਂ, ਸਾਨੂੰ ਪਿੱਛੋਂ ਦੀ ਆਥੋਰਾਈਜ਼ ਕੀਤਾ ਗਿਆ ਜੀ ਕਿ ਤੁਸੀਂ ਜਾ ਕੇ ਜੋ ਹੈ ਉੱਥੇ ਦੇਖੋ ਤੇ ਆਪਣੀ ਹਾਜ਼ਰੀ ਦੇ ਵਿੱਚ ਕਰਵਾਓ।
ਕੁਝ ਵੀ ਕਨਫਿਸਕੇਟ ਕਰਦੇ ਨੇ, ਕੁਝ ਵੀ ਲੈ- ਲੈ ਕੇ ਆਉਂਦੇ ਨੇ,
ਘਰ ਦਾ ਕੋਈ ਮੈਂਬਰ ਇਸ ਸਮੇਂ ਮੌਜੂਦ ਆ ਅੰਦਰ ਜਾਂ ਨਹੀਂ ਹੈਗਾ ਜੀ?
ਦੇਖੋ ਜੀ, ਸਾਨੂੰ ਇਸ ਦੇ ਬਾਰੇ ਕੁਝ ਨਹੀਂ ਪਤਾ ਹੈਗਾ।
ਅਸੀਂ ਇਹਦੇ ਬਾਰੇ ਕੋਈ ਬਿਆਨ ਨਹੀਂ ਜੀ ਅਜੇ ਦੇ ਸਕਦੇ। ਅਸੀਂ ਸਿਰਫ ਇਹ ਚਾਹੁੰਦੇ ਹਾਂ, ਜੇ ਪੁਲਿਸ ਕੋਈ ਕਨਫਿਸਕੇਟ ਕਰਦੀ ਹੈ, ਕੋਈ ਸਮਾਨ ਇੱਥੋਂ ਲੈ ਕੇ ਜਾਂਦੀ ਹੈ, ਐਟਲੀਸਟ ਸਾਨੂੰ ਪ- ਵੀ ਦਿਖਾ ਕੇ ਲੈ ਕੇ ਜਾਇਆ ਜਾਵੇ। ਇਹਦੇ 'ਚ ਵੀ ਕੋਈ ਵੀ ਆਪਣੇ ਸ- ਵੀ ਸੈਲਫ ਇਨਕ੍ਰਿਮੀਨੇਟਰੀ ਕੋਈ ਵੀ ਚੀਜ਼ ਇੱਥੇ ਨਾ ਲੈ ਕੇ ਆਏ ਜਾਣ। ਦੂਜੀ ਗੱਲ ਇਹ ਹੈਗੀ ਹੈ ਵੀ ਜੋ ਵੀ ਲੀਗਲ ਇਹਦੇ ਪ੍ਰੋਵੀਜ਼ਨਸ ਬਣਦੇ ਹੋਣਗੇ, ਅਸੀਂ ਉਹ ਲਵਾਂਗੇ ਜੀ।
ਰਣਜੀਤ ਗਿੱਲ ਜੀ ਸਾਡੇ ਪਾਰਟੀ ਦੇ ਵਿੱਚ ਕੱਲ ਸ਼ਾਮੀ ਉਹਨਾਂ ਨੇ ਜੁਆਇਨ ਕੀਤਾ ਹੈ।
कल बीजेपी जो ज्वाइन किया उन्होंने रंजीत गिल जी ने, और आज ये जो है इधर पॉलिटिकली मोटिवेटेड ये जो है आज रेड हुई है। इनके पास किसी किस्म का कोई अदा ओहदा नहीं था कि जिसके कारण इनके ऊपर रेड होती। तो हमारे को पता लगा, हमारे मेंबर हैं वो, उन्होंने कल रात बीजेपी ज्वाइन कर लिया। उनके पीछे पहले से ये पॉलिटिकल जो है वेंडेट था कि भी अगर वो इधर उधर जाते हैं आप पार्टी से तो वो करेंगे। तो हमारे को रात जो है जैसे उन्होंने बीजेपी ज्वाइन किया तो आज उन्होंने आपके सामने ये रेड कर दिया जी, जबकि इसके पीछे और कोई भी मोटिव नहीं है एक्सेप्ट पॉलिटिकली।
आपकी डिमांड क्या है?
हमारी डिमांड तो ये है कि ऐसी कोई कार्रवाई नहीं बीजेपी के किसी भी उस पर नहीं होनी चाहिए। अगर कुछ है ऐसा तो पहले जो एफ आई आर कीजिए या कोई नोटिस दीजिए, उसके बाद आप ऐसी कार्रवाई कर सकते हैं। विजिलेंस विजिलेंस की जो जुरिडिक्शन है उनको उसी दायरे में काम करना चाहिए ना।
कानूनी विकल्प क्या है?
आगे आगे लीगल ऑप्शन वगैरह क्या
हाँ बिल्कुल लीगल ऑप्शन लेंगे हम, अडॉप्ट करेंगे, देखते हैं अभी क्या इधर जो है हमारे को अंदर से क्या जवाब आता है, उस हिसाब से हम जो आगे एक्शन लेंगे अपना।
आपका नाम क्या है और
N K Verma advocate, G S Dhillon advocate, convener legal cell, co convener legal cell.
designate?
आपकी तरफ से कहा गया दबाव इन्हें दी- अ, डाला जा रहा था आम आदमी पार्टी ज्वाइन करने की, कितने समय से दबाव ये?
बिल्कुल देखो जी, जो सुनने में आया, जैसे इन्होंने अकाली दल छोड़ा था, बिल्कुल उनके उसके बाद ऐसा प्रेशर इनके ऊपर चल रहा था। तो मगर इनका जो मन था कि इन्होंने बीजेपी ज्वाइन करनी है, तो कल जैसे इन्होंने बीजेपी ज्वाइन की है, आज ये काम हो गया।